ਨਹੀਂ ਕਹਿਣਾ, ਹੁਣ ਕੁਝ ਕਹਿਣਾ, ਘੜੀ ਕੁ ਨੂੰ ਕੁਝ ਕਹਿਣਾ, ਪਰ ਸਾਨੂੰ ਇਹੋ ਜਿਹੀਆਂ ਕਾਰਵਾਈਆਂ ਤੋਂ ਕੋਈ ਡਰਨ ਦੀ, ਝੱਕਣ ਦੀ ਲੋੜ ਨਹੀਂ, ਕਿਉਂਕਿ ਜਦੋਂ ਵੀ ਸਰਕਾਰਾਂ ਦੇ ਨਾਲ ਆਪਾਂ ਤੇ ਸ਼ੁਰੂ ਤੋਂ ਕਹਿੰਦੇ ਆਏ ਆ ਕਿ ਆਹ ਜਿਹੜਾ ਉਹਦਾ ਹਿੱਸਾ ਸੰਘਰਸ਼ ਦਾ ਹਿੱਸਾ ਵਾ, ਇਹਦੇ ਵਿੱਚ ਬੜਾ ਕੁਝ ਹੋਣਾ ਵਾ।
ਔਰ ਇਹ ਬਿੱਲ ਪਾਸ ਆ, ਇਹਦੇ ਨਾਲ ਕਿਤਨਾ ਨਜਿੱਠਣਾ ਵਾ, ਕਿਤਨਾ ਵਰਤਾਓ ਕਰਨਾ ਵਾ, ਇਹਨਾਂ ਨੂੰ ਪਿੰਡਾਂ 'ਚ ਵੜਨ ਦੇਣਾ ਕਿ ਨਹੀਂ ਵੜਨ ਦੇਣਾ, ਇਹ ਫੈਸਲੇ ਅਸੀਂ ਕਰਾਂਗੇ।
ਕਿਸਾਨਾਂ ਦੀਆਂ ਫਸਲਾਂ ਰੋਲਣ ਵਾਲੇ ਤੁਹਾਡਾ ਬੇੜਾ ਹੀ ਗਰਕਾ। ਇਹ ਸਰਕਾਰਾਂ ਕਰਦੀਆਂ ਕੀ?
ਉਸ ਮੀਟਿੰਗ ਦੇ
ਨਿੰਦਾ ਕਰਦੇ ਆ।
ਦਾ ਕੱਖ ਨਾ। ਭਗਵੰਤ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨਾਂ ਦੇ ਜ਼ਬਰ ਢਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ
ਸਰਕਾਰ ਦਾ ਰਵਾ ਕੱਖ ਨਾ। ਕਿਸਾਨਾਂ ਦਾ ਅਤਿਆਚਾਰ ਕਰਨ ਵਾਲੇ ਮੋਦੀ ਤੇ ਭਗਵੰਤ ਮਾਨ ਦੀ ਸਰਕਾਰ ਦਾ ਰਵੇ ਕੱਖ ਨਾ। ਅਸੀਂ ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਆਪਣੀਆਂ ਮੰਗਾਂ ਮਨਵਾਉਣ ਤੱਕ ਸੰਘਰਸ਼ ਜਾਰੀ ਰੱਖਾਂਗੇ। ਮਜ਼ਦੂਰ ਏਕਤਾ ਜਿੰਦਾਬਾਦ।